ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ 'ਚ ਆਪਾਂ ਸਤਾਈ ਤੋਂ ਲੈ ਕੇ ਇਕੱਤੀ ਅਗਸਤ ਤੱਕ ਪੰਜਾਬ ਦੇ ਮੌਸਮ ਦੀ ਕਰਾਂਗੇ। ਅਗਲੇ ਬਹੱਤਰ ਘੰਟੇ ਕਾਫੀ ਭਾਰੀ ਮੀਂਹ ਦੀ ਆਪਣੇ ਵਾਰਨਿੰਗ ਜਾਰੀ ਕਰ ਦਿੱਤੀ ਹੈ। ਮੌਸਮ ਵਿਭਾਗ ਤੋਂ ਰੈੱਡ ਅਲਰਟ ਜਾਰੀ ਹੋ ਚੁੱਕਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਸਤਾਈ ਅਗਸਤ ਦੀਆਂ ਪੰਜਾਬ ਦੀਆਂ ਨੌਂ ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟ ਤੇ ਵੀ ਦੇਖ ਸਕਦੇ ਹੋ। ਪੰਜਾਬ ਦੇ ਦੁਆਬੇ ਏਰੀਏ 'ਚ ਆਪਣੇ ਆਪ ਨੂੰ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਮੀਂਹ ਵਾਲੀ। ਇੱਧਰ ਤੁਸੀਂ ਰਡਾਰ ਐਪ ਵੀ ਦੇਖ ਸਕਦੇ ਹੋ, ਇਹਨਾਂ ਭਾਗਾਂ 'ਚ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਰਿਹਾ। ਹੁਣ ਆਪਾਂ ਜ਼ਿਲ੍ਹੇ ਵਾਈਜ਼ ਗੱਲ ਕਰ ਲਈਏ, ਜੇ ਸਤਾਈ ਅਗਸਤ ਕਿਹਨਾਂ ਭਾਗਾਂ 'ਚ ਮੀਂਹ ਦੇਖਣ ਨੂੰ ਮਿਲ ਸਕਦਾ। ਲਗਭਗ ਛੱਬੀ ਤਰੀਕ ਨਿਕਲ ਚੁੱਕੀ ਹੈ, ਅੱਜ ਸਤਾਈ ਤਰੀਕ। ਇਸ ਵਕਤ ਆਪਣੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਦੇ ਭਾਗ ਹੋ ਗਏ, ਪਠਾਨਕੋਟ ਦੇ, ਕਪੂਰਥਲਾ, ਜਲੰਧਰ ਦੇ ਭਾਗ ਹੋ ਗਏ, ਹੁਸ਼ਿਆਰਪੁਰ ਦੇ ਹੋ ਗਏ, ਨਵਾਂ ਸ਼ਹਿਰ ਦੇ ਹੋ ਗਏ, ਥੋੜ੍ਹੇ ਬਹੁਤੇ ਫਿਰੋਜ਼ਪੁਰ, ਮੋਗੇ ਦੇ ਭਾਗ ਹੋ ਗਏ। ਇਹਨਾਂ ਵਿੱਚ ਇਸ ਵਕਤ ਮੀਂਹ ਦੇਖਣ ਨੂੰ ਮਿਲ ਰਿਹਾ ਤੇ ਆਉਂਦੇ ਇੱਕ ਦੋ ਘੰਟੇ ਲਈ ਦੇਖਣ ਨੂੰ ਮਿਲ ਸਕਦਾ। ਸਾਡਾ ਏਰੀਆ ਕਪੂਰਥਲਾ ਹੈ, ਸਾਡੇ ਏਰੀਏ 'ਚ ਵੀ ਸਵੇਰ ਤੋਂ ਮੀਂਹ ਦੇਖਣ ਨੂੰ ਮਿਲਦਾ ਲਗਭਗ ਘੰਟੇ ਦੋ ਘੰਟੇ ਲਗਾਤਾਰ, ਤਾਂ ਹਾਲੇ ਘੰਟਾ ਮੀਂਹ ਜਾਰੀ ਰਹਿ ਸਕਦਾ ਹੈ। ਬੱਦਲਵਾਈ ਕਾਫੀ ਬਣੀ ਹੋਈ ਹੈ। ਇਹ ਤੋਂ ਬਾਅਦ ਮੌਸਮ ਥੋੜ੍ਹਾ ਸਾਫ਼ ਹੁੰਦਾ ਦਿਖਾਈ ਦਊਗਾ ਆਪਾਂ ਨੂੰ। ਬਾਕੀ ਗੱਲ ਕਰੀਏ ਅੱਜ ਸਤਾਈ ਤਰੀਕ, ਟੁੱਟਵੀਆਂ ਕਾਰਵਾਈਆਂ ਮੀਂਹ ਦੇ ਜਾਰੀ ਰਹਿਣਗੀਆਂ। ਜ਼ਿਆਦਾ ਮੀਂਹ ਦੇ ਆਸਾਰ ਆਪਣੇ ਲਗਭਗ ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਐਸਸੀਐਸ ਨਗਰ, ਫਤਿਹਗੜ੍ਹ ਸਾਹਿਬ ਦੇ ਭਾਗਾਂ ਵਿੱਚ ਹਨ। ਇਹ ਨਹੀਂ ਅਤੀ ਭਾਰੀ ਮੀਂਹ, ਅੱਜ ਥੋੜ੍ਹੇ ਮੀਂਹ ਦੀ ਉਮੀਦ ਘੱਟ ਹੈ। ਭਾਜੀ ਤੁਹਾਨੂੰ ਬਾਅਦ ਜ਼ਿਲ੍ਹੇ ਪਹਿਲਾਂ ਦੱਸਿਆ ਨੇ, ਇਹਨਾਂ 'ਚ ਥੋੜ੍ਹਾ ਭਾਰੀ ਮੀਂਹ ਝੱਟ ਵੀ ਦੇਖਣ ਨੂੰ ਮਿਲ ਸਕਦਾ। ਤੁਹਾਨੂੰ ਵੀਡੀਓ ਐਡ ਕਰ ਦੂੰਗਾ, ਸਾਡੇ ਕਾਫੀ ਵਧੀਆ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਗੱਲ ਕਰੀਏ ਆਪਣੇ ਅਠਾਈ ਤਰੀਕ ਦੀ, ਅਠਾਈ ਤਰੀਕ ਨੂੰ ਆਪਣੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਦੇ ਹੋ ਗਏ, ਰੂਪਨਗਰ ਦੇ, ਐਸਸੀਐਸ ਨਗਰ, ਫਤਿਹਗੜ੍ਹ ਸਾਹਿਬ, ਇਹਨਾਂ 'ਚ ਥੋੜ੍ਹਾ ਜਿਹਾ ਮੀਂਹ ਜ਼ਿਆਦਾ ਦੇਖਣ ਨੂੰ ਮਿਲੂਗਾ। ਬਾਕੀ ਪੰਜਾਬ 'ਚ ਥੋੜ੍ਹਾ ਬਹੁਤਾ ਮੀਂਹ ਹਲਕਾ ਦਰਮਿਆਨਾ ਦੇਖਣ ਨੂੰ ਮਿਲੂਗਾ। ਗੱਲ ਕਰੀਏ ਉਨੱਤੀ ਅਗਸਤ, ਉਨੱਤੀ ਅਗਸਤ ਤੋਂ ਫਿਰ ਥੋੜ੍ਹਾ ਜਿਹਾ ਮੀਂਹ ਆਪਣਾ ਰਫਤਾਰ ਫੜੂਗਾ, ਮੀਂਹ ਵਿੱਚ ਫੇਰ ਵਾਧਾ ਦੇਖਣ ਨੂੰ ਮਿਲੂਗਾ। ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ ਦੇ ਭਾਗ, ਰੂਪਨਗਰ ਦੇ ਹੋ ਗਏ, ਐਸਸੀ ਨਗਰ ਦੇ ਹੋ ਗਏ, ਇਹਨਾਂ ਵਿੱਚ ਭਾਰੀ ਮੀਂਹ ਥੋੜ੍ਹਾ ਦੇਖਣ ਨੂੰ ਮਿਲ ਸਕਦਾ ਉਨੱਤੀ ਤਰੀਕ ਨੂੰ। ਤੇ ਆਪਣੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਜਲੰਧਰ ਦੇ ਭਾਗ, ਲੁਧਿਆਣੇ ਦੇ, ਸੰਗਰੂਰ ਦੇ, ਪਟਿਆਲੇ ਦੇ ਹੋ ਗਏ, ਇਹਨਾਂ ਵਿੱਚ ਆਪਣੇ ਦਰਮਿਆਨੇ ਪੱਧਰ ਦਾ ਮੀਂਹ ਦੇਖਣ ਨੂੰ ਮਿਲੂਗਾ। ਤੀਹ ਅਗਸਤ ਤੁਸੀਂ ਦੇਖ ਸਕਦੇ ਹੋ, ਤੀਹ ਅਗਸਤ ਮੀਂਹ ਥੋੜ੍ਹਾ ਜਿਹਾ ਜ਼ਿਆਦਾ ਹੋਰ ਵਧੂਗਾ ਦਾਇਰਾ ਮੀਂਹ ਦਾ। ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਜਲੰਧਰ ਦੇ ਭਾਗ, ਹੁਸ਼ਿਆਰਪੁਰ ਦੇ, ਨਵਾਂ ਸ਼ਹਿਰ, ਰੂਪਨਗਰ, ਐਸਸੀ ਨਗਰ ਹੋ ਗਿਆ, ਇਹਨਾਂ ਵਿੱਚੋਂ ਭਾਰੀ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਪੰਜਾਬ 'ਚ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ। ਕੁੱਲ ਮਿਲਾ ਕੇ ਗੱਲ ਗੱਲ ਕਰੀਏ ਅੱਜ ਸਤਾਈ ਤਰੀਕ ਵੀ ਮੀਂਹ ਦੇਖਣ ਨੂੰ ਮਿਲੂਗਾ ਦੁਆਬੇ ਏਰੀਏ 'ਚ। ਮਾਝੇ ਦੁਆਬੇ ਵਿੱਚ ਵਧੀਆ ਝੱਟ ਲੱਗ ਸਕਦੀ ਹੈ। ਸਾਡਾ ਏਰੀਆ ਦੁਆਬਾ ਹੈ, ਵਧੀਆ ਝੱਟ ਲੱਗ ਚੁੱਕੀ ਹੈ ਤੇ ਆਪਣੇ ਟੁੱਟਵੀਆਂ ਕਾਰਵਾਈਆਂ ਜਾਰੀ ਰਹਿਣਗੀਆਂ। ਬਾਕੀ ਜਾਂ ਕੋਈ ਨਵਾਂ ਸਿਸਟਮ ਬਣਿਆ, ਤੁਹਾਨੂੰ ਵੀਡੀਓ ਬਣਾ ਦੱਸ ਦੇਵਾਂਗੇ। ਅੱਜ ਸਤਾਈ ਤਰੀਕ, ਅਠਾਈ ਤਰੀਕ ਵੀ ਲਗਭਗ ਥੋੜ੍ਹੇ ਬਹੁਤੇ ਪੰਜਾਬ 'ਚ ਆਪਣੇ ਦਰਮਿਆਨੇ ਪੱਧਰ ਦੀਆਂ ਮੀਂਹ ਟੁੱਟਵੀਆਂ ਕਾਰਵਾਈਆਂ ਦੇਖਣ ਨੂੰ ਮਿਲੂਗੀਆਂ। ਉਨੱਤੀ ਤਰੀਕ ਤੋਂ ਮੀਂਹ ਵਿੱਚ ਫੇਰ ਥੋੜ੍ਹਾ ਵਾਧਾ ਦੇਖਣ ਨੂੰ ਮਿਲੂਗਾ। ਉਨੱਤੀ ਤੀਹ ਤਰੀਕ ਨੂੰ ਫੇਰ ਵਧੀਆ ਮੀਂਹ ਦੇਖਣ ਨੂੰ ਮਿਲ ਸਕਦਾ ਮਾਝੇ ਦੁਆਬੇ ਵਿੱਚ। ਬਾਕੀ ਕੋਈ ਨਵੀਂ ਅਪਡੇਟ ਆਊਗੀ, ਤੁਹਾਨੂੰ ਪਤਾ ਹੈ ਕਿਉਂਕਿ ਮੌਸਮ ਵਿਭਾਗ ਵੱਲੋਂ ਨਵੀਂ ਨਵੀਂ ਅਪਡੇਟ ਰੋਜ਼ ਆਉਂਦੀ ਹੈ ਤੇ ਰੋਜ਼ ਅਪਡੇਟ ਚੇਂਜ ਹੁੰਦੀ ਰਹਿੰਦੀ, ਕਿਉਂਕਿ ਤੁਹਾਨੂੰ ਪਤਾ ਮੌਨਸੂਨ ਦਾ ਸੀਜ਼ਨ ਵਿੱਚ ਪੂਰੀ ਸਟੀਕ ਅਪਡੇਟ ਨਹੀਂ ਦੇ ਸਕਦੇ। ਇਸ ਲਈ ਅਪਡੇਟ ਟਾਈਮ ਟੂ ਟਾਈਮ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।